ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਏ ਵੇ ਤੇ ਖੇਤਾਂ ਕੰਨੀ ਗੇੜਾ ਮਾਰਨ। ਇੱਧਰ ਆ ਕਾਲੇ ਦੇ ਖੇਤ ਆ ਗਏ। ਕਾਲੇ ਨੇ ਮਾਰੇ ਪਲਟਾਵੇਂ ਉਰੇ, ਦੂਈ ਮਿੱਟੀ ਕੱਢਤੀ ਥੱਲੇ ਤੇ, ਇੰਨਾ ਖੇਤ ਗਿੱਲਾ ਤਾ ਇਹਦਾ। ਇਹ 4x4 tractor ਕਾ ਲੱਗਿਆ ਵਾ ਪਲਟਾਵੇਂ ਮਾਰਨ। ਡੂੰਘਾਈ ਤਾਂ ਸੋਹਣੀ ਕਰੀ ਹੈ। ਦੇਖੋ ਥੱਲੇ ਤੇ ਦੂਈ ਡੱਕਰ ਮਿੱਟੀ ਨਿਕਲ ਆਈ ਹੈ ਨਾ। ਆਹ ਦੇਖੋ ਕਿਹੋ ਜਿਹੀ ਨਿਕਲੀ ਆ ਡਲੇ। ਵੈਸੇ ਮਾਜ ਵੱਜਣੇ ਚਾਹੀਦੇ ਆ ਖੇਤਾਂ 'ਚ, ਐਂ ਵੀ ਇਹਦੇ ਗੱਲ ਮਿੱਟੀ ਥੱਲ ਹੋ ਜਾਂਦੀ ਹੈ। ਤੇ ਨਾਲੇ ਜਿਹੜਾ ਖੇਤ 'ਚ ਕੁਆੜ ਕੂੜ ਜਿਹਾ ਹੈਗਾ ਤਾਂ ਝੁੰਡੇ ਝਾਂਡੇ ਜੇ, ਉਹ ਥੱਲੇ ਦਬ ਜੂਗੇ। ਤਿੰਨ ਵਾਲੇ ਪਲਟਾਵੇਂ ਪਾਏ ਵੇ ਨੇ, ਤਿੰਨ ਫਾਲਿਆਂ ਵਾਲੇ। ਵੀ ਹਾਲੇ ਥੋੜ੍ਹਾ ਜਿਹਾ ਹਿਸਾਬ ਕਿਤਾਬ ਵੀ ਘੱਟ ਹੈ ਮਾਰਨ ਦਾ, ਵੀ ਪਹਿਲੀ ਵਾਰ ਮਾਰਨ ਲੱਗਿਆ ਹੋਣਾ। ਜਿੱਥੇ ਕਿਤੇ ਲੱਗਦੇ ਉੱਥੇ ਦੂਈ ਮਿੱਟੀ ਕੱਢ ਲਿਆਉਂਦੇ ਆ। ਦੇਖੋ ਥੱਲੇ ਐਂ ਲਾਲ ਜਿਹੀ ਮਿੱਟੀ ਨਿਕਲਦੀ ਹੈ ਪਾਣੀ ਵਾਲੀ। ਐਂ ਵੀ ਧਰਤੀ ਵੀ ਜਿੱਕ ਜਿਹਾ ਮਾਰ ਜਾਂਦੀ ਹੈ, ਐਂ ਵੀ ਧਰਤੀ ਦਾ ਜਿੱਕ ਜਿਹਾ ਪੱਟ ਹੋ ਜੂਗਾ ਹੁਣ। ਲਓ ਜੀ, ਪੂਰੀ ਤਹਿ ਬਣੀ ਪਈ ਹੈ ਨਾ। ਉੱਪਰੇ ਕਾਲੀ ਕਾਲੀ ਮਿੱਟੀ ਆ ਮਾੜੀ ਮਾੜੀ ਬਸ, 5-5, 6-6 ਇੰਚ। ਬਾਕੀ ਥੱਲੇ ਦੇ ਐਨ ਲਾਲ ਮਿੱਟੀ ਨਿਕਲਦੀ ਹੈ।
ਗੰਨਾ ਦੇਖੋ ਕਿਹੜੇ ਹਿਸਾਬ ਦਾ ਜੰਮਿਆ ਵਾ ਜਿਹੜਾ ਵਾਹਿਆ ਵਾ ਤਾਂ। ਐਂ ਜਿਹੜੇ ਮੇੜੇ ਉੱਪਰ ਆ ਗਏ, ਪੂਰੇ ਫੁੱਟੇ ਪਏ ਐਨ। ਆਓ ਜੀ, ਜਦ ਸਲਿੱਪ ਕੱਢਣ ਲੱਗ ਜਾਂਦਾ ਫਿਰ ਇਸ਼ਾਰਾ ਦੇਣਾ ਪੈਂਦਾ ਮਾੜਾ ਜਿਹਾ। ਟਰੈਕਟਰ ਦਾ। ਲਓ ਜੀ, ਮਿਲੋ ਕਾਲੇ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਕਾਲੇ, ਕਿਹਨੇ ਸਲਾਹ ਦੇਤੀ ਅੱਜ ਇਹ?
ਜਗਦੀਪ ਥਲੀ।
ਅੱਛਾ।
ਮੈਂ ਮਾਰਨੇ ਕਹਿੰਦਾ ਰੂਟਾ ਆਹ ਤਵੀਆਂ ਹਲ ਹੋਣਾ।
ਅੱਛਾ।
ਕਹਿੰਦਾ ਤੂੰ ਐਂ ਕਰ, ਪਲੋ ਮਾਰ ਕੇ, ਰੂਟਾਵੇਟਰ ਮਾਰ ਕੇ ਲੇਜ਼ਰ ਕਰਾ ਦੇ।
ਹਾਂ, ਠੀਕ ਹੈ।
ਠੀਕ ਹੈ।
ਵਧੀਆ ਸਲਾਹ ਏ।
ਬਾਈ, ਕੜਾ ਦਾ ਦੇਖ ਕਿਹੋ ਜਿਹਾ ਬਣਿਆ ਵਾ।
ਹਾਂ ਹਾਂ, ਉਹ ਦਿਖਦਾ ਹੀ ਆ ਲੈ।
ਹੈਂ?
ਪੂਰੀ ਐ ਜੈਕ ਬਣਿਆ ਪਿਆ ਦਾ।
ਜੈਕ ਬਣਿਆ ਵਾ ਇਹ।
ਹਾਂ, ਹਾਂ।
ਟਰੈਕਟਰ ਇਹ ਚ ਮੈਂ ਮਾਰਤਿਆ ਆ, ਪੁੱਠੇ ਕਰੇ ਵੇ, ਉੱਧਰ ਘਸੇ ਵੇ ਆ ਦੇਖ।
ਅੱਛਾ।
ਆ ਦੇਖ ਘਸੇ ਵੇ ਨੀ?
ਹਾਂ, ਹਾਂ।
ਉੱਪਰਲੇ ਫਾੜੇ ਦੇਖਾ ਪੁੱਠੇ ਪਲਟਾਵੇਂ, ਮੈਂ ਤਾਂ ਹੀ ਪੁੱਠੇ ਗੇੜੇ ਦੇ ਰਿਹਾ ਹੁਣ।
ਠੀਕ ਹੈ।
ਉੱਪਰ ਨੂੰ ਘੱਟ ਲੱਗਦਾ।
ਠੀਕ ਹੈ।
ਆ ਇਹ ਤੇ ਮਾਰਤਿਆ ਮੈਂ, B2 ਚ ਮਾਰਤਿਆ। ਉਹਦੇ B2 ਚ ਚੱਲਦਾ ਹੀ ਨਹੀਂ।
ਅੱਛਾ।
ਆ C1 ਚ ਆ B1 ਚ।
ਹਾਂ, ਹਾਂ। ਚੱਲ ਕੋਈ ਨਹੀਂ, ਟਾਈਮ ਲੱਗ ਜੂਗਾ ਮਾੜਾ ਜਿਹਾ, ਬੱਧਾ ਲੱਗ ਜਵੇ, ਪਰ ਐ ਤਸੱਲੀ ਹੋ ਜੂਗੀ।
ਆ ਦੇਖ, ਤਾਂ ਹੀ ਤਾਂ ਮੈਂ ਹੁਣ B1 ਲਾਇਆ ਇਹਦਾ।
ਹਾਂ, ਹਾਂ।
ਇਹਦੇ ਐ ਵਧੀਆ।
ਲਓ ਜੀ, ਚਲੋ ਪਟਾਈ ਬਥੇਰੀ ਹੁੰਦੀ ਹੈ, ਟਾਈਮ ਪਿਆ ਲੱਗ ਜਵੇ ਵੀ ਆਏ ਆ ਵੀ ਇੱਕ ਵਾਰ ਫਿਰ ਇਹ ਤਸੱਲੀ ਆ ਫਿਰ। ਲਓ ਜੀ, ਖੇਤ ਵੀ ਸਾਰਾ ਦੂਏ ਨਾਲੋਂ ਉੱਚਾ ਹੋਇਆ ਵਾ ਲੱਗਦਾ ਏ। ਬੜੇ ਘੇਰੇ ਦਾ ਫਾਇਦਾ ਵੀ ਐਂ ਵੀ ਇਹ 2 ਕਿੱਲਿਆਂ ਦਾ ਇੱਕੋ ਘੇਰਾ ਏ। ਜੇ ਉਨੇ ਜ਼ਿਆਦਾ ਘੇਰੇ ਹੋਣ, ਫਿਰ ਉਨਾ ਵੱਧ ਟਾਈਮ ਵੀ ਲੱਗਦਾ ਏ ਤੇ ਉਨਾ ਉੱਚਾ ਨੀਵਾਂ ਵੀ ਜ਼ਿਆਦਾ ਹੋਈ ਜਾਂਦਾ। ਹੁਣ ਇਹਦੀ ਗੱਲ ਐ ਵੀ ਬਹੁਤਾ ਜ਼ਿਆਦਾ ਉੱਚਾ ਨੀਵਾਂ ਨਹੀਂ ਹੋਊਗਾ, ਵਿਚਾਲੇ ਜਾ ਕੇ ਇੱਕ ਖਾਲ ਜਿਹੀ ਬਣੂਗੀ ਬਸ। ਮੰਡ 'ਚ ਮੱਕੀ ਕਿੰਨੀ ਆਇਆ ਤਾ ਜੀ, ਉਹ ਤਾਂ ਪਾਣੀ ਬਹੁਤ ਮੰਗਦੀ ਹੈ। ਲਓ ਜੀ, ਫੇਰ ਧਰਤੀ ਜਮੀ ਸੁੱਕੀ ਹੋ ਗਈ, ਪਾਣੀ ਵਾਸਤੇ ਫੇਰ ਤਿਆਰ ਹੈ। ਆਹ ਤਾਂ ਠੀਕ ਹੈ ਇੱਥੇ ਜੇ, ਆਹ ਵਿਚਾਲੇ ਵਿਚਾਲੇ ਜੇ ਦਬੀ ਵੀ ਥੋੜ੍ਹੀ ਜਿਹੀ। ਹੁਣ ਰੇਹ ਦੇਖਦਾ, ਮੇਰੀ ਸਲਾਹ ਵੀ ਕੱਲ੍ਹ ਨੂੰ ਮੈਂ ਰੇਹ ਗੇਰ ਕੇ ਵੀ ਫਿਰ ਪਰਸੋਂ ਨੂੰ ਪਾਣੀ ਲਾ ਦੇਵਾਂ, ਜਾਂ ਫਿਰ ਖੜ੍ਹੇ ਪਾਣੀ 'ਚ ਰੇਹ ਗੇਰ ਕੇ ਦੇਖ ਲਵਾਂ। ਬਾਕੀ ਦੇਖਦਾ ਜਿਵੇਂ ਲੋਟ ਆਉਂਦਾ, ਥੋੜ੍ਹੀ ਜਿਹੀ ਪਿਲਕ ਪਰ ਹੈ।
ਬਾਕੀ ਉਹ ਜਿੱਥੇ ਕਿਤੇ ਹੈਗੀ ਐ ਤਾਂ ਵਧੀਆ ਹੋਊਗੀ। ਪਾਣੀ ਹੋਇਆ ਥੋੜ੍ਹਾ ਜਿਹਾ, ਇੱਕ ਵਾਰ ਪਾਣੀ ਲੱਗਿਆ ਵਾ ਫਿਰ ਛੇਤੀ ਪਾਣੀ ਮੰਗਣ ਲੱਗ ਜਾਂਦੀ ਹੈ। ਨਾਲੇ ਸਪਰੇਅ ਕਰੂੰਗਾ ਇਹਦੇ ਪਰ। ਵੈਸੇ ਸਪਰੇਅ ਦੀ ਹੁਣ ਲੋੜ ਤਾਂ ਹੈ ਨਹੀਂ ਵੈਸੇ, ਚਲੋ ਫਿਰ ਵੀ ਦਵਾਈ ਪਈ ਆ ਲਿਆਂਦੀ ਵੀ, ਕਰ ਦੂੰਗੇ ਇੱਕ ਸਪਰੇਅ। ਜਿਹੜਾ ਮਾੜਾ ਮੋਟਾ ਕਿਤੇ ਪੱਤਾ ਇਕੱਠਾ ਜਿਹਾ ਹੋਇਆ ਵਾ ਇਹ ਸੁੰਡੀ ਸੰਡੀ ਤੇ ਠੀਕ ਹੋ ਜਾਊਗਾ। ਬਾਕੀ ਕਣਕ ਵੀ ਠੀਕ ਹੈ ਜੀ। ਲਓ ਜੀ, ਲੱਗ ਗਈ ਐਨ ਕਣਕ ਵੀ ਪਿਲਕ ਮਾਰਨ। 869 ਬੀਜ ਹੈ ਜੀ, ਠੀਕ ਖੜਾ ਹੈ ਹਾਲ ਦੀ ਘੜੀ ਤਾਂ। ਇਹ ਕੱਦ ਬਥੇਰਾ ਕਰਿਆ ਬਾਈ ਨੇ, ਐਂ ਲੱਗੀ ਪਿਲਕ ਮਾਰਨ ਉਹ ਮੋਟਰ ਤੱਕ। ਕੋਈ ਡੰਗਰ ਜੇ ਕਰਦੇ ਖਰਾਬ, ਇੱਥੇ ਨੂੰ ਸਾਹ ਸੂਹ ਲਿਖਿਆ ਵਾ ਕੋਈ ਤੇ ਨੂੰ ਡੱਕੇ ਜੇ। ਲਓ ਜੀ, ਮਿਲੋ ਤੇ ਜੈਲੇ ਨੂੰ, ਕਹਿੰਦੇ ਮਿਲੋ ਸੋਨੀ ਮਿਸਤਰੀ ਨੂੰ। ਹੋਰ ਸੋਨੀ?
ਠੀਕ ਆ ਮਾਰੇ, ਠੀਕ ਆ।
ਲਓ ਜੀ, ਜੈਲੇ ਨੇ ਜਿਹੜਾ ਗੇਟ ਲੱਗਿਆ ਵਾ ਤਾਂ, ਲਓ ਜੀ, ਜਿਹੜਾ ਗੇਟ ਤਾ ਜੀ ਪਹਿਲਾਂ 14 ਫੁੱਟ ਦਾ ਤਾ ਤੇ 5 ਫੁੱਟ ਹੋਰ ਵਧਾਤਾ, ਗੱਭੇ ਟਾਕੀਆਂ ਲਾਤੀਆਂ ਦੋ,
ਆ ਉਰੇ ਕੱਢ ਕੇ ਸੈਂਟਰੋਂ ਕੱਢ ਉਰੇ।
ਤੇ ਹੁਣ 19-20 ਫੁੱਟ ਦਾ ਹੋ ਗਿਆ ਇਹ, ਬੜਾ ਕਰਤਾ ਜੀ ਗੇਟ।
ਚਲੋ ਗੰਨੇ ਕੋਲੇ ਟਰਾਲੀ ਬੜੀ ਜਾਂਦੀ ਸਵਾਰ ਕੇ।
ਹਾਂ, ਪਹਿਲਾਂ ਇਹਦੀ ਗੰਨੇ ਟਰਾਲੀ ਥੋੜ੍ਹੀ ਜਿਹੀ ਔਖੀ ਲੱਗਦੀ ਸੀ ਬੈਕ, ਐਨ ਪੂਰੀ ਪੂਰੀ ਵੜਦੀ ਸੀ।
ਨਾਲੇ ਹੁਣ ਟਰਾਲੇ ਬੜੇ ਹੋਈ ਜਾਂਦੇ ਆ।
ਹਾਂ ਹਾਂ, ਉਹਦੇ ਕਰਕੇ ਫਿਰ ਆਰਾਮ ਨਾਲ ਬੈਕ ਲੱਗ ਜੇ ਕਰੂਗੀ। ਇਹ ਜਿਹੜੇ ਪਹਿਲਾਂ ਥੰਮਲੇ ਤੇ ਉਹ ਆਹ ਥੰਮਲੇ ਤੇ ਜਿਹੜੇ ਪਹਿਲੇ ਥੰਮਲੇ 14 ਫੁੱਟ ਪਰ, ਤੇ ਹੁਣ ਨਵੇਂ ਥੰਮਲੇ ਕਰਤੇ ਪਿੱਛੇ ਹਟਾ ਕੇ। ਆਹ ਥੰਮਲੇ ਵੀ ਇੰਨਾ ਪਿੱਛੇ ਹੋ ਗਏ ਜੀ, ਤੇ ਉਹ ਥੰਮਲੇ ਵੀ ਇੰਨਾ ਪਿੱਛੇ ਹੋ ਗਏ ਆ। ਇੱਥੇ ਹੁਣ ਗੇਟ ਲੱਗ ਜੂਗਾ, ਤੇ ਜਿਹੜੇ ਮੂਹਰੇ ਵਾਲੇ ਥੰਮਲੇ ਹਟਾ ਦੇਣੇ, ਨਾਲੇ ਤਾਂ ਮੂਹਰੇ ਜਗ੍ਹਾ ਖੁੱਲ੍ਹ ਗਈ ਹੋਰ, ਤੇ ਨਾਲੇ ਗੇਟ ਚੌੜਾ ਹੋ ਗਿਆ ਜੀ 5 ਫੁੱਟ। ਤੇ ਟਰਾਲੀ ਵੀ ਐਨ ਆਰਾਮ ਨਾਲ ਬੈਕ ਲੱਗ ਜੇ ਕਰੂਗੀ। ਇਹ ਐਨ ਬਣ ਗਿਆ ਵਧੀਆ ਹੁਣ ਇਹ। ਆਹ ਢਾਹ ਹੋ ਜੂਗੇ ਮੂਹਰੇ ਵਾਲੇ ਦੋਨੇ ਪਾਸੇ ਤੇ।
ਲਓ ਜੀ, ਮਿਲੋ ਉਹਦੇ ਚਾਚੇ ਨੂੰ।
ਕੀ ਗੱਲ ਜੀ?
ਤੇ ਤੂੰ ਬੈਠਾ ਇਕੱਲਾ ਹੀ ਅੱਜ?
ਬਾਬਾ ਜੀ ਨੂੰ ਪੰਡਾ ਚਕਾਉਣ ਆਇਆ ਹੁਣ।
ਅੱਛਾ। ਹਸਵੀਰ?
ਹੈਂ?
ਹਸਵੀਰ?
ਅਸੀਂ ਵਿਹਲੇ ਗਿਆ।
ਅੱਛਾ, ਆਉਣਾ ਨੰਬਰ?
ਕਹਿੰਦਾ 8 ਕੁ ਵਜੇ ਆ ਜਾਣਾ ਪਤਾ ਨਹੀਂ।
ਠੀਕ, ਠੀਕ ਹੈ। ਮੈਂ ਵੀ ਮੰਡ ਜਾ ਕੇ ਆਇਆ, ਮੱਕੀ ਕਿ ਨਹੀਂ ਗੇੜਾ ਮਾਰ ਕੇ ਆਇਆ ਤਾਂ।
ਪਾਣੀ ਮੰਗਦੀ ਹੋਣੀ ਫੇਰ।
ਪਾਣੀ ਫੇਰ ਮੰਗਦੀ ਹੈ, ਪਰਸੋਂ ਲਾਉਣਾ।
ਤੀਏ ਦਿਨ ਪਾਣੀ ਮੰਗਣਾ।
ਹਾਂ, ਹਾਂ। ਤੇ ਇੱਕ ਜੈਲੇ ਦੀ ਮੋਟਰ ਚੱਲਦੀ ਸੀ ਗਾਹਾਂ ਕਣਕ ਨੂੰ, ਉਹ ਬੰਦ ਕਰਕੇ ਆਇਆ ਬੂਟਿਆਂ ਨੂੰ। ਹਾਂ, ਹਾਂ। ਉਹਦਾ ਕਾਲਾ ਲੱਗਿਆ ਪਟਾਵੇਂ ਫੇਰਨ। ਬਹੁਤ ਮਿੱਟੀ ਨਿਕਲੀ ਥੱਲੇ ਤੇ ਐਨ ਲਾਲ।
ਨਿਕਲਣੀ ਉਹ ਥੱਲੇ ਤੇ।
ਹਾਂ, ਉਹ ਜੱਕ ਜਿਹਾ ਮਾਰ ਦਿੰਦੇ ਨੇ ਧਰਤੀ।
ਹਾਂ, ਪੱਟ ਦਿੰਦੇ ਹੁਣ ਜੈਕ ਸਾਲਾ।
ਹਾਂ, ਹਾਂ।
ਸਟੱਡੀ ਵਾਲੀ ਹੋਣੀ ਆ ਫਿਰ।
ਸਟੱਡੀ ਵਾਲੀ ਹੈ। ਪਰ ਉਹਦਾ ਗਿੱਲਾ ਕਰਿਆ ਵਾ ਫੇਰ।
ਪਰਾਂ ਕਰਤਾ ਕਹਿੰਦਾ ਥੋੜਾ।
ਇੱਕ ਥੋੜਾ ਜਿਹਾ ਪਰਲਾ ਉਰਲਾ ਵੀ ਕਰਿਆ ਵਾ ਖੁੰਝਾ ਖਾਸਾ ਦੁੱਲੇ ਕਿ ਨਹੀਂ?
ਕਿੰਨਾ ਕੁ?
ਖਾਸਾ ਖੁੰਝਾ, ਟਰੈਕਟਰ ਸਲਿੱਪ ਮਾਰਦਾ ਉੱਥੇ ਬਹੁਤ।
ਦੁੱਲੇ ਕਿ ਨਹੀਂ?
ਹਾਂ।
ਦੁੱਲੇ ਦਾ ਪਾਣੀ ਲਾਇਆ ਹੋਣਾ।
ਸ਼ਾਇਦ ਉਹਦੇ ਵੀ ਪੈ ਗਿਆ ਹੋਇਆ ਮਾੜਾ ਮੋਟਾ ਜਿਹਾ, ਕਿ ਪਰਲੇ ਪਾਸੇ ਵੀ ਗਿੱਲਾ ਹੋਇਆ ਵਾ ਤਾਂ। ਹਾਂ, ਬਸ ਥੋੜਾ ਜਿਹਾ ਰਹਿ ਗਿਆ ਫੇਰ ਇਹਨੂੰ। ਫੇਰ ਉਹ ਚੱਲਿਆ।
ਗਿੱਲੇ ਵੀ ਫੇਰ ਦਿੰਦੇ ਨੇ।
ਹਾਂ, ਫੇਰ ਤਾਂ ਮੈਂ ਕੱਲ੍ਹ ਨੂੰ ਮਹਾ ਰੋਟਾਵੇਟਰ ਘੁਮਾ ਕੇ ਮੈਂ ਫੇਰ ਕਰਾ ਨੇ ਕਰ ਲੈਣਾ ਪੱਧਰਾ ਆਪੇ।
ਬਸ। ਕੜਾਹ ਮਾਰ ਕੇ ਮੈਂ ਗੰਨਾ ਵੀ।
ਹਾਂ, ਹਾਂ।
ਗੰਨਾ ਵੀ ਲੈ ਜਾਣਾ।
ਇਹ ਤਾਂ ਹੈ।
ਦੇਸੀ ਰੇਹ ਪਤਾ ਨਹੀਂ।
ਹਾਂ।
ਉੱਪਰਲੇ ਖੇਤਾਂ ਪਾ ਦੂੰਗਾ।
ਹਾਂ, ਗੇਟ ਬਣਾਤਾ ਜੈਲੇ ਨੇ। ਵਧੀਆ ਬਣ ਗਿਆ ਹੁਣ, ਬੜਾ ਗੇਟ ਹੋ ਗਿਆ। ਹੋਰ ਕਣਕਾਂ ਕਦ ਕੁ ਆਉਂਦੀਆਂ ਹਾਲੇ?
ਕਣਕਾਂ ਤਾਂ ਹੋਈ ਆਉਣੀ ਵਿਸਾਖੀ ਤਾਈਂ।
ਵਿਸਾਖੀ ਤੱਕ ਆਉਂਗੀਆਂ।
ਠੀਕ ਹੈ, ਪਹਿਲਾਂ ਕਿੱਥੇ?
ਮੈਂ ਵੀ ਅੱਜ ਦੇਖ ਕੇ ਆਇਆ।
ਹੈਂ?
ਜਾਣੀ ਉਹ ਲੱਗਦੇ ਕਿਤੇ ਕਿਤੇ ਧੌਲੀਆਂ ਹੋਈਆਂ ਵੀਆਂ। ਜਾਣੀ ਹਾਲੇ ਆਇਆ ਨਹੀਂ ਵਿਸਾਖੀ ਤਾਂ।
ਵਿਸਾਖੀ ਆਰਾਮ ਨਾਲ ਆਉਣੀ।
ਹਾਂ, ਹਾਂ, ਆਰਾਮ ਗੱਲ।
ਠੰਡ ਹੋ ਗਈ ਸਾਲੀ।
ਠੰਡ ਹੋ ਗਈ। ਹਾਂ, ਹਾਂ, ਠੰਡ ਪੂਰੀ ਹੁੰਦੀ ਹੈ।
ਪਹਿਲਾਂ ਵੀ ਜਿਹੜੇ ਰੇਤੇ 'ਚ ਭੜਕ ਜਾਂਦੇ ਆ।
ਸਵੇਰੇ ਮੋਟਰਸਾਈਕਲ 'ਤੇ ਜਾ ਨਹੀਂ ਹੁੰਦਾ ਜੀ, ਠੰਡ ਜੀ ਹੁੰਦੀ ਹੈ।
ਹਾਂ, ਠੰਡ ਹੁੰਦੀ ਸਵੇਰੇ, ਲੋਈ ਕਢਾ ਕੇ ਲੋਈ ਲੈ ਕੇ ਬਾਹਰ ਨੂੰ।
ਹਾਂ, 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 ਇਹ ਤਾਂ ਹੈ। ਬਈ ਇਹ ਗੱਲ ਕਹਿੰਦੇ ਹੁਣ?
ਭਈਏ ਕਹਿੰਦੇ ਪਰਸੋਂ ਨੂੰ ਘੜੂਗੇ।
ਅੱਛਾ।
ਪਰਸੋਂ ਨੂੰ ਸਮਾਪਤੀ ਕਰ ਦੂੰਗੇ ਸਾਰੀ।
ਠੀਕ ਹੈ।
ਇੱਕ ਪਰਚੀ ਰਹਿ ਗਈ ਹੁਣ ਤਕੜੀ।
ਅੱਛਾ।
ਸਾਰੇ ਹੀ ਪਾ ਦੇਣਾ ਜਿਹੜਾ ਹੋਇਆ।
ਠੀਕ, ਠੀਕ ਹੈ।
ਠੀਕ ਨੀ ਗੱਲ?
ਹਾਂ, ਹਾਂ।
ਵਿੱਚ ਤਾਂ ਹੈ ਦੋ ਤਿੰਨ ਪਰਚੀਆਂ ਸਾਲੀਆਂ, ਛੇ ਪਰਚੀਆਂ ਜਿੰਨਾ ਗੰਨਾ ਲੈ
ਇਹ ਤਾਂ ਹੈ। ਇਹ ਤਾਂ ਹੈ। ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਹੀ ਤੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।